ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਯੂਟਿਊਬ ਚੈਨਲ ਆਪਣੇ ਬਾਰਡਰ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਉਮੀਦ ਹੈ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਲਓ ਜੀ, ਅੱਜ ਤੁਹਾਨੂੰ ਇੱਕ ਆਪਾਂ ਪਰਿੰਦੇ ਦਾ ਸ਼ੌਂਕ ਕਰਾਉਣ ਲੱਗੇ ਹਾਂ ਤੇ ਪਲੱਸ ਜਿਹੜਾ ਸੇਲ ਵਾਸਤੇ ਵੀ ਹੈਗਾ ਜੀ। ਤੇ ਦੋਸਤੋ, ਇਹ ਜਿਹੜਾ ਅੱਜ ਆਪਾਂ ਪਰਿੰਦਾ ਲੈ ਕੇ ਆਏ ਹਾਂ, ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਹਾਂ। ਤੇ ਲਓ ਜੀ, ਸ਼ੌਂਕ ਕਰੋ ਜੀ। ਤੇ ਇਹਦੇ ਦੋਸਤੋ ਇੱਥੇ ਮੋਹਰ ਆਈ ਸੀ। ਤੇ ਜਿਹੜੇ ਆਪਣੇ ਭਰਾ ਆਪਾਂ ਨੂੰ ਚਾਹਣ ਵਾਲੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਬਹੁਤ ਜ਼ਿਆਦਾ ਤੁਸੀਂ ਪਿਆਰ ਕਰਦੇ, ਸਪੋਰਟ ਕਰਦੇ ਆਪਣੇ ਭਰਾ ਨੂੰ। ਤੇ ਲਓ ਜੀ, ਹੁਣ ਤੁਹਾਨੂੰ ਪਹਿਲਾਂ ਸ਼ੌਂਕ ਕਰਾਉਂਦੇ ਆ ਤੇ ਨਾਲੋਂ ਨਾਲ ਜਿਹੜੇ ਆਪਣੇ ਭਰਾ ਵਾ, ਆਪਾਂ ਉਹਨਾਂ ਦੇ ਨਾਂ ਬੋਲੀ ਜਾਵਾਂਗੇ ਜੀ। ਅੱਖ ਦਾ ਸ਼ੌਂਕ ਕਰੋ ਜੀ। ਲਓ ਜੀ, ਟੈਡੀ ਕਬੂਤਰ ਆ ਤੇ ਹੈ ਲਾਲ ਅੱਖ ਦੇ ਵਿੱਚ ਜੀ ਦੋਸਤੋ, ਕਿਉਂਕਿ ਜਿਹੜੀ ਉੱਡਣ ਵਾਲੀ ਚੀਜ਼ ਆ ਤੇ ਉਹ ਐਦਾਂ ਹੀ ਤਿਆਰ ਹੁੰਦੀ ਆ, ਐਦਾਂ ਹੀ ਬਣਾਈ ਜਾਂਦੀ ਆ। ਤੇ ਅੱਜ ਆਪਾਂ ਜਿਹੜਾ ਲੈ ਕੇ ਆਏ ਹਾਂ ਕਬੂਤਰ। ਤੇ ਦੋਸਤੋ, ਇਹਦੀ ਜਿਹੜੀ ਆ ਮੋਹਰ ਆ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਵੀ ਮੋਹਰ ਲੱਗੀ ਕਿੱਥੇ ਸੀ ਜੇ ਇਹਦੇ। ਆਹ ਦੇਖੋ ਜੀ, ਇਹਦਾ ਚਿਹਰਾ ਮੋਹਰਾ ਬਾਕੀ ਦੇਖ ਲਓ। ਇੱਕ ਵਾਰੀ ਗਾਟਾ ਦਿਖਾਇਓ ਜੀ। ਆਹ ਦੇਖੋ ਜੀ। ਲਓ ਜੀ, ਆਪਣੇ ਸਪੈਸ਼ਲੀ ਹੁੰਦਲ ਸਾਹਿਬ ਨੇ, ਸੰਜੀਵ ਚੌਹਾਨ ਜੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਬੁੱਟਰ ਸਾਹਿਬ ਜੀ ਨੇ, ਕਾਲਾ ਜੱਟ ਜੀ ਨੇ। ਲਓ ਜੀ, ਇੱਕ ਪੱਤਾ ਦੁੰਮ ਜੇ, ਕਿਉਂਕਿ ਹੁਣ ਇਹ ਲਿਆਂਦਾ ਹੀ ਅਜੇ ਤੇ ਉਹਦੇ ਕਾਰਨ ਜਿਹੜਾ ਵਾ ਤਕਰੀਬਨ ਪੂਛ ਪਾਛ ਉੱਦਾਂ ਦੀ ਹੋ ਗਈ ਹੈ, ਬਾਕੀ ਇੱਕ ਪੱਤਾ ਦੁੰਮ ਜੇ, ਕਿਉਂਕਿ ਆਪਾਂ ਜਿਹੜਾ ਵਾ ਭਰਾਵਾਂ ਵਾਸਤੇ ਕੁਆਲਿਟੀ ਲੈ ਕੇ ਆਈ ਦੀ ਆ ਤੇ ਕੁਆਲਿਟੀ ਜਿਹੜਾ ਵਾ। ਲਓ ਜੀ, ਬਾਕੀ ਤੁਹਾਨੂੰ ਆਪਾਂ ਜਿਹੜਾ ਇਹਦੀ ਮੋਹਰ ਦਾ ਵੀ ਸ਼ੌਂਕ ਕਰਾਉਂਦੇ ਕਿੱਥੇ ਲੱਗੀ ਆ। ਆਹ ਦੋਸਤੋ, ਹੁਣ ਫਿੱਕੀ ਹੋ ਚੁੱਕੀ ਆ, ਚੰਗੀ ਤਰ੍ਹਾਂ ਦਿਖਾਇਓ ਜੀ, ਕਿਉਂਕਿ ਮੇਰੇ ਵੀ ਹੱਥ 'ਚ ਹੁਣ ਪਸੀਨਾ ਜਿਹਾ ਆ ਗਿਆ ਤੇ ਉਹਦੇ ਕਾਰਨ ਜਿਹੜਾ। ਆਹ ਦੇਖੋ ਦੋਸਤੋ, ਇਹ ਥੋੜ੍ਹੀ ਥੋੜ੍ਹੀ ਨਜ਼ਰ ਆਉਂਦੀ ਆ। ਆਹ ਨੀਲਾ ਨੀਲਾ ਜਿਹਾ ਦਾਗ। ਤੇ ਬਾਕੀ ਜਿਹੜਾ ਵਾ ਆਪਾਂ ਉਤਲੇ ਬੰਨੇ ਜਿਹੜੀ ਆ ਫੋਟੋ ਇਹਦੀ ਲਾ ਦਾਂਗੇ। ਜਦੋਂ ਤੁਸੀਂ ਆਪਣਾ ਥੰਬਨੇਲ ਦੇਖੋਗੇ, ਯੂਟਿਊਬ ਦਾ ਥੰਬਨੇਲ ਦੇ ਉੱਤੇ ਇਹਦੀ ਜਿਹੜੀ ਆ ਮੋਹਰ ਦੀ ਜਿਹੜੀ ਆਪਾਂ ਫੋਟੋ ਲਾ ਦਾਂਗੇ। ਤੇ ਜਿਹੜੇ ਵੀਰ ਨੇ ਆਪਣੇ ਕੋਲ ਲੈਣਾ ਹੋਊਗਾ, ਉਹ ਜਦੋਂ ਆਪਾਂ ਨੂੰ WhatsApp ਤੇ ਮੈਸੇਜ ਕਰੂਗਾ ਜੀ, ਉਹ ਜਿਹੜੇ ਟਾਈਮ ਫੜਿਆ ਸੀ ਕਬੂਤਰ, ਉਸ ਟਾਈਮ ਦੀ ਜਿਹੜੀ ਵੀਡੀਓ ਇਹਦੇ ਮੋਹਰ ਲੱਗੀ ਸੀ, ਉਸ ਟਾਈਮ ਦੀ ਉਹ ਵੀਰ ਨੂੰ ਆਪਾਂ ਵੀਡੀਓ ਸੈਂਡ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਇਹਦੇ ਪਰ ਦਾ ਹੁਣ ਤੁਹਾਨੂੰ ਸ਼ੌਂਕ ਕਰਾਉਂਦੇ ਆ। ਆਹ ਲਓ ਜੀ, ਕਿਉਂਕਿ ਅਜੇ ਲੈ ਕੇ ਆਏ ਆ ਆਪਾਂ ਤਕਰੀਬਨ, ਤੇ ਆਹ ਪਰ ਇਹਦੇ ਬੱਧੇ ਹੋਏ ਜੀ, ਤੇ ਆਹ ਪਰ ਦੇਖੋ, ਸ਼ੌਂਕ ਕਰੋ। ਪਰ ਦੋਸਤੋ, ਤਕਰੀਬਨ ਇਹਦੇ ਜਿੱਥੋਂ ਤੱਕ ਮੇਰਾ ਆਈਡੀਆ, ਤਿੰਨ ਪਰ ਬਰਾਬਰ ਦਾ ਹੀ ਆ। ਠੀਕ ਹੈ, ਦੂਜੀ ਸਾਈਡ ਦਾ ਤੁਹਾਨੂੰ ਕਰਾ ਦਿੰਦੇ ਸ਼ੌਂਕ। ਆਹ ਦੇਖੋ ਜੀ, ਆਹ ਤਿੰਨ ਪਰ ਬਰਾਬਰ ਦਾ ਹੀ ਹੈ ਦੋਸਤੋ ਕਬੂਤਰ, ਕਿਉਂਕਿ ਜਿਹੜਾ ਹੱਡੀ ਜੋੜ ਤੇ ਆਪਾਂ ਜੇ ਗੌਰ ਕਰੀਏ ਇਹਦੇ ਤੇ ਬਹੁਤ ਹੀ ਵਧੀਆ ਹੈਗਾ। ਆਹ ਦੇਖੋ ਜੀ, ਲਓ ਜੀ, ਆਪਣੇ ਵਿੱਕੀ ਭਾਈ ਆ ਛੇਹਰਟੇ ਤੋਂ, ਵਿਜੇ ਭਾਜੀ ਆ ਗੁਰਦਾਸਪੁਰ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸੋ ਆਪਾਂ ਨੂੰ ਕਮੈਂਟ ਕਰਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਸੋ ਜਿੰਨੇ ਵੀ ਆਪਣੇ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਗੁਰਪ੍ਰੀਤ ਭਾਜੀ ਆ, ਹਰਮਨ ਭਾਜੀ ਆ। ਆਹ ਕਬੂਤਰ ਹੈਗਾ ਜੀ। ਇਸ ਤੋਂ ਬਾਅਦ ਜਿਹੜੀ ਆ ਦੋਸਤੋ ਫੀਮੇਲ, ਅੱਗੇ ਵੀ ਆਪਾਂ ਸ਼ੌਂਕ ਕਰਾਇਆ ਸੀ ਭਰਾਵਾਂ ਨੂੰ, ਪਰ ਫਿਰ ਆਪਾਂ ਜਿਹੜਾ ਫੀਮੇਲ ਦਾ ਹੀ ਸ਼ੌਂਕ ਕਰਾਉਂਦੇ ਆ। ਤੇ ਜੇ ਸਿੰਗਲ ਲੈਣੀ ਹੋਈ, ਜਿਹੜਾ ਵੀਰ ਆਪਣੇ ਕੋਲ ਸਿੰਗਲ ਲੈ ਲੇ, ਤੇ ਜਿਹਨੇ ਜੋੜਾ ਲੈਣਾ ਹੋਊਗਾ ਆਪਣੇ ਕੋਲ ਜੋੜਾ ਵੀ ਲੈ ਲੇ। ਲਓ ਜੀ ਦੋਸਤੋ, ਉਹਦੇ ਨਾਲ ਆਹ ਫੀਮੇਲ ਹੈਗੀ ਆ, ਠੀਕ ਹੈ ਜੀ। ਇਹ ਵੀ ਲਾਲ ਡੋਰੇ ਦੇ ਵਿੱਚ ਆ, ਹੈ ਵੀ ਟੈਡੀ ਫੀਮੇਲ। ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ, ਸ਼ੌਂਕ ਕਰੋ ਜੀ ਅੱਖ ਦਾ।
ਹੈਪੀ, ਆ ਜਾ ਓਏ, ਆ ਜਾ ਭਰਾਵਾ, ਥੱਲੇ ਉਤਰ। ਚੱਲ।
ਸਤਿੰਦਰ ਬਾਜਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਮਨਜੀਤ ਸਿੰਘ ਫੌਜੀ ਸਾਹਿਬ ਖੇਮਕਰਨ ਤੋਂ, ਬਾਊ ਜੀ ਅੰਮ੍ਰਿਤਪਾਲ ਸਿੰਘ ਜੀ ਖੇਮਕਰਨ ਤੋਂ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਠੀਕ ਹੈ ਜੀ। ਲਓ ਜੀ, ਆਹ ਫੀਮੇਲ, ਇਹਦਾ ਗਾਟਾ ਗੁੱਟਾ ਕੇ ਚੈੱਕ ਕਰੋ, ਸ਼ੌਂਕ ਕਰ ਲਓ, ਕਿਉਂਕਿ ਤੁਹਾਨੂੰ ਜਿਹੜਾ ਆਪਾਂ ਛੱਡ ਕੇ ਵੀ ਸ਼ੌਂਕ ਕਰਾਵਾਂਗੇ। ਲਓ ਜੀ, ਹੁਣ ਤੁਹਾਨੂੰ ਇਹਦੇ ਥੋੜ੍ਹਾ ਬਹੁਤਾ ਪਰ ਦਾ ਸ਼ੌਂਕ ਕਰਾਉਂਦੇ, ਕਿਉਂਕਿ ਪਰ ਇਹਦੇ ਆ ਰਹੇ ਆ ਜੀ। ਆ ਲਓ ਜੀ, ਟਿਕਦੀ ਨਹੀਂ ਪਈ ਦੋਸਤੋ। ਆਹ ਇਹਦੇ ਪੰਜੇ, ਆਹ ਇਹਦੀ ਪੂਛ। ਆ ਲਓ ਜੀ, ਫੁੱਲ ਗਾਟਾ ਚੈੱਕ ਕਰ ਲਓ। ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ। ਹਨੀ ਰੰਧਾਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਤੁਹਾਨੂੰ ਹੁਣ ਛੱਡ ਕੇ ਸ਼ੌਂਕ ਕਰਾਉਂਦੇ। ਲਓ ਜੀ ਦੋਸਤੋ, ਆ ਫੀਮੇਲ ਜੇ, ਠੀਕ ਹੈ, ਤੇ ਨਰ ਵੀ ਆਪਾਂ ਜਿਹੜਾ ਛੱਡਦੇ ਆ, ਸ਼ੌਂਕ ਕਰ ਲਓ। ਟੈਡੀ ਫੀਮੇਲ ਜੇ ਹੈ ਦੋਸਤੋ, ਲਾਲ ਡੋਰੇ ਦੇ ਵਿੱਚ ਜੇ, ਠੀਕ ਹੈ ਜੀ। ਤੇ A1 quality ਦੇ, ਇਹਦੇ ਨਾਲ ਜਿਹੜਾ ਆਹ ਮੋਹਰ ਲੱਗੀ ਆ ਕਬੂਤਰ ਦੇ, ਠੀਕ ਹੈ ਜੀ। ਆਹ ਵੇਖੋ ਜੀ, ਚੈੱਕ ਕਰ ਲਓ, ਆਹ ਮੋਹਰ ਜੇ ਫਿੱਕੀ ਹੋਈ ਹੁਣ। ਆਹ ਕਬੂਤਰ ਜੇ ਇਹਦੇ ਨਾਲ। ਆਹ ਟੈਡੀਆਂ ਦਾ ਦੋਸਤੋ ਜਿਹੜਾ ਜੋੜਾ ਹੈਗਾ ਜੀ, ਤੇ ਸ਼ੌਂਕ ਮੇਰੇ ਭਰਾ ਚੰਗੀ ਤਰ੍ਹਾਂ ਕਰ ਲਓ। ਤੇ ਜਿਸ ਵੀ ਵੀਰ ਨੂੰ ਚਾਹੀਦੇ ਹੋਣ ਜੀ, ਆਪਣਾ ਕੰਟੈਕਟ ਨੰਬਰ ਜੀ ਆਪਣਾ 6239644081, ਤੇ WhatsApp number ਹੈ ਦੋਸਤੋ ਆਪਣਾ, ਤੇ WhatsApp ਤੇ ਮੇਰੇ ਭਰਾਵਾਂ ਨੇ ਜਿਹੜੀ ਆ ਕਾਲ ਕਰਨੀ ਆ। ਤੇ WhatsApp number ਜਿਹੜਾ ਵਾ ਆਪਣਾ ਆਨਲਾਈਨ ਹਮੇਸ਼ਾ ਹੀ ਰਹਿੰਦਾ ਵਾ, ਠੀਕ ਹੈ ਜੀ। ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਆ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ, ਤੇ ਮਿਲਦੇ ਹਾਂ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।